ਮਿੱਤਰ ਪਿਆਰਿਓ, ਅੱਜ ਆਪਾਂ ਜਿਹੜੇ ਵਿਸ਼ੇ ਤੇ ਗੱਲ ਕਰਨੀ ਆ ਉਹ ਬਹੁਤ ਵੱਡਾ ਵਿਸ਼ਾ ਵਾ, ਬਹੁਤ ਹੀ ਖਾਸ ਆ ਇਹ। ਮੈਂ ਤਾਂ ਇਸ ਵਿਸ਼ੇ ਨੂੰ ਇੱਕ, ਇਸ ਗੱਲ ਨੂੰ ਇੱਕ ਬਿਮਾਰੀ ਹੀ ਕਹੂੰਗਾ। ਲਗਭਗ ਆਪਣੇ ਸਾਰੇ ਹੀ ਲੋਕ ਨੇ ਜਿਹੜੇ ਇਸ ਤੋਂ ਪਰੇਸ਼ਾਨ ਨੇ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਇਹ ਵੀਡੀਓ ਆਪਣੇ ਵੱਧ ਤੋਂ ਵੱਧ ਦੋਸਤਾਂ ਕੋਲ ਸ਼ੇਅਰ ਕਰੋ, ਜਿਹੜੀ ਵੱਧ ਤੋਂ ਵੱਧ ਆਪਣੇ ਮਿੱਤਰ ਪਿਆਰਿਆਂ ਕੋਲੇ ਪਹੁੰਚ ਸਕੇ। ਗੱਲ ਚੀਜ਼ ਇਹ ਬਹੁਤ ਛੋਟੀ ਜਿਹੀ ਹੋਈ ਆ, ਜੇ ਆਪਾਂ ਇਹਨੂੰ ਮੰਨੀਏ ਤਾਂ ਗੱਲ ਬਹੁਤ ਵੱਡੀ ਆ। ਮੈਂ ਜਿਹੜੇ ਵਿਸ਼ੇ ਤੇ ਗੱਲ ਕਰਨ ਲੱਗਿਆ ਵਾਂ, ਇਹ ਵਿਸ਼ਾ ਹੈਗਾ ਚਿੰਤਾ ਦਾ। ਚਿੰਤਾ, ਸੋਚ, ਪਰੇਸ਼ਾਨੀ, ਸਾਰੀਆਂ ਚੀਜ਼ਾਂ ਇੱਥੋਂ ਹੀ ਘਿਰ ਕੇ ਆਪਣੇ ਕੋਲੇ ਆਉਂਦੀਆਂ ਨੇ। ਜੋ ਵੀ ਆਪਾਂ ਹੁਣ ਤੱਕ ਵੱਡੀ ਤੋਂ ਵੱਡੀ ਬਿਮਾਰੀ ਸੋਚ ਲਈਏ ਜਾਂ ਵੱਡੇ ਤੋਂ ਵੱਡੇ ਨੁਕਸਾਨ ਸੋਚ ਲਈਏ, ਵੱਡੇ ਤੋਂ ਵੱਡੇ ਆਪਣੀਆਂ ਕੋਈ ਵੀ ਗੱਲ ਸੋਚੀਏ, ਚਿੰਤਾ ਤੋਂ ਹੀ ਸਟਾਰਟ ਹੁੰਦੀ ਆ। ਜੇ ਆਪਾਂ ਨੈਗੇਟਿਵ ਐਨਰਜੀ ਦੇ ਬਾਰੇ ਸੋਚੀਏ, ਉਹ ਵੀ ਇੱਕ ਚਿੰਤਾ ਹੀ, ਚਿੰਤਾ ਤੋਂ ਸਟਾਰਟ ਹੁੰਦੀ ਆ। ਜੇ ਆਪਾਂ ਕਿਸੇ ਚੀਜ਼ ਦੀ ਚਿੰਤਾ ਲੈ ਕੇ ਬਹਿ ਗਏ, ਕਿਸੇ ਚੀਜ਼ ਦੀ ਪਰੇਸ਼ਾਨੀ ਲੈ ਕੇ ਬਹਿ ਗਏ, ਚਿੰਤਾ ਉਹ ਚੀਜ਼ ਵਾਸਤੇ ਆਪਾਂ ਨੈਗੇਟਿਵ ਸੋਚਣ ਲੱਗ ਗਏ, ਉਹ ਚੀਜ਼ ਦੀ ਆਪਾਂ ਚਿੰਤਾ ਲਾ ਲਈ, ਇਸ ਚਿੰਤਾ ਨੇ ਆਪਾਂ ਨੂੰ ਅੰਦਰੋਂ ਅੰਦਰ ਹੀ ਖੋਖਲੇ ਕਰ ਦੇਣਾ ਵਾ। ਕਈਆਂ ਮੇਰੇ ਮਿੱਤਰ ਪਿਆਰਿਆਂ ਨੂੰ ਬਿਮਾਰੀ ਦੀ ਚਿੰਤਾ ਵਾ, ਕਈਆਂ ਨੂੰ ਪੈਸੇ ਦੀ ਚਿੰਤਾ ਵਾ, ਕਈਆਂ ਨੂੰ ਜੌਬ ਦੀ ਚਿੰਤਾ ਵਾ, ਕਈਆਂ ਨੂੰ ਆਪਦੇ ਰਿਲੇਸ਼ਨ ਦੀ ਚਿੰਤਾ ਵਾ, ਕਈਆਂ ਨੂੰ ਆਪਦੇ ਪਰਿਵਾਰ ਦੀ ਚਿੰਤਾ ਵਾ। ਸਾਰੀਆਂ ਚਿੰਤਾਵਾਂ ਨੇ, ਪਰ ਕੁਦਰਤ ਨੇ ਆਪਾਂ ਨੂੰ ਐਡਾ ਵੱਡਾ ਵਿਸ਼ਾਲ ਖਜ਼ਾਨਾ ਦਿੱਤਾ ਵਾ, ਇੱਕ ਚੀਜ਼ ਆਪਾਂ ਨੂੰ ਸਮਝਾਉਣ ਸਮਝਾਈ ਆ, ਤੁਹਾਡੇ ਚਿੰਤਾ ਕਰਨ ਤੇ ਕੁਝ ਨਹੀਂ ਹੋਣਾ, ਜੋ ਹੋਣਾ ਤੁਹਾਡੇ ਇੱਕ ਕਰਮ ਕਰਨ ਤੇ ਹੋਣਾ ਵਾ। ਮੰਨ ਲਓ ਆਪਾਂ ਹਰੇਕ ਚੀਜ਼ ਨੂੰ ਹਰੇਕ ਸਟੈਪ ਬਾਈ ਸਟੈਪ ਸਮਝਣ ਦੀ ਕੋਸ਼ਿਸ਼ ਕਰਨੀ ਹੈ ਇਸ ਵੀਡੀਓ ਦੇ ਵਿੱਚ। ਮੈਂ ਸਟਾਰਟਿੰਗ ਦੇ ਵਿੱਚ ਇੱਕ ਆਪਣੀ ਆਪਣੀ ਹੱਡ ਬੀਤੀ ਗੱਲ ਦੱਸਣ ਲੱਗਿਆ, ਜਿੱਥੋਂ ਮੈਨੂੰ ਵੀ ਚਿੰਤਾ ਸੀਗੀ। ਮੈਨੂੰ ਚਿੰਤਾ ਕੀ ਲੱਗੀ ਸੀਗੀ, ਮੈਂ ਬੜੇ ਵਧੀਆ ਤਰੀਕੇ ਨਾਲ ਉਹ ਚੀਜ਼ ਨੂੰ ਸੋਲਵ ਕੀਤਾ ਸੀਗਾ। ਸਾਰਿਆਂ ਨੂੰ ਪਤਾ ਵਾ, ਪਿੱਛੇ ਇੱਕ ਦੌਰ ਗੁਜ਼ਰ ਕੇ ਗਿਆ ਵਾ, ਸਮਾਂ ਗੁਜ਼ਰ ਕੇ ਗਿਆ ਮਾੜਾ, ਕਰੋਨਾ ਪੀਰੀਅਡ ਦਾ। ਉਸ ਸਮੇਂ ਹਰੇਕ ਘਰ ਦੇ ਵਿੱਚ ਇੱਕ ਚਿੰਤਾ ਸੀਗੀ, ਯਾਰ ਸਾਡੇ ਘਰ ਦਾ ਜੀ ਦਾ ਨੁਕਸਾਨ ਨਾ ਹੋ ਜਾਵੇ, ਸਾਨੂੰ ਕਰੋਨਾ ਨਾ ਹੋ ਜਾਵੇ, ਸਾਡੇ ਘਰ ਦੇ ਵਿੱਚ ਜੇ ਕਰੋਨਾ ਪੀਰੀਅਡ ਆ ਗਿਆ ਤਾਂ ਸਾਡੇ ਬੱਚਿਆਂ ਦਾ ਕੀ ਹੋਊਗਾ, ਸਾਡਾ ਕੀ ਹੋਊਗਾ, ਇਨ ਕੇਸ ਜੇ ਸਾਡੀ ਕਰੋਨਾ ਦੇ ਨਾਲ ਡੈਥ ਹੋ ਜਾਂਦੀ ਆ, ਸਾਡਾ ਮਗਰੋਂ ਪਰਿਵਾਰ ਦਾ ਕੀ ਹੋਊਗਾ। ਉਹ ਚੀਜ਼ਾਂ ਹਰੇਕ ਦੇ ਦਿਮਾਗ ਦੇ ਵਿੱਚ ਸੀਗੀਆਂ, ਮੇਰੇ ਵੀ ਦਿਮਾਗ ਦੇ ਵਿੱਚ ਚੱਲਦੀਆਂ ਸੀਗੀਆਂ। ਮੈਂ ਉੱਥੋਂ ਇੱਕ ਬੜਾ ਵਧੀਆ ਮੈਨੂੰ ਗੁਰੂ ਮਹਾਰਾਜ ਦੇ ਇਸ ਕੁਦਰਤ ਨੇ ਬੜਾ ਵਧੀਆ ਇੱਕ ਗਿਆਨ ਦਿੱਤਾ, ਮੈਂ ਉਹ ਗਿਆਨ ਵੀ ਸ਼ੇਅਰ ਕਰੂੰਗਾ ਸਾਰਿਆਂ ਦੇ ਨਾਲ। ਜਦੋਂ ਕਰੋਨਾ ਪੀਰੀਅਡ ਚੱਲਦਾ ਸੀਗਾ, ਮੈਨੂੰ ਰਾਤ ਨੂੰ ਪਏ ਪਏ ਨੂੰ ਇੱਕ ਚਿੰਤਾ ਲੱਗ ਗਈ ਯਾਰ ਜੇ ਬਾਈ ਚਾਂਸ ਮੈਨੂੰ ਖੰਘ ਹੀ ਹੋ ਗਈ ਸੀਗੀ ਮੈਨੂੰ ਵੀ, ਤੇ ਜੇ ਮੈਨੂੰ ਕਰੋਨਾ ਹੋ ਗਿਆ ਤਾਂ ਜੇ ਮੈਂ ਕਰੋਨਾ ਦੇ ਵਿੱਚ ਮਰ ਗਿਆ ਜਾਂ ਮੇਰੀ ਮੌਤ ਹੋ ਜਾਂਦੀ ਆ, ਮੇਰੇ ਪਿੱਛੇ ਪਰਿਵਾਰ ਦਾ ਕੀ ਬਣੂਗਾ।
ਇਹ ਚੀਜ਼ਾਂ ਸੋਚਦੇ ਸੋਚਦੇ ਮੈਂ ਕਾਫੀ ਲ- ਰਾਤ ਹੋ ਗਈ, ਕੋਈ ਸੋਲੂਸ਼ਨ ਨਹੀਂ ਨਿਕਲਿਆ। ਫਿਰ ਮੇਰੇ ਦਿਮਾਗ ਦੇ ਵਿੱਚ ਇੱਕ ਚੀਜ਼ ਜ਼ਰੂਰ ਫੁਰਨਾ ਮਿਲਿਆ ਮੈਨੂੰ, ਰਾਤ ਦੇ ਇੱਕ ਦੋ ਵਜੇ ਦੀ ਗੱਲ ਹੈਗੀ ਆ ਇਹ। ਜੇ ਤੂੰ ਮਰ ਗਿਆ, ਤੇਰਾ ਤਾਂ ਇਸ ਦੁਨੀਆਦਾਰੀ ਦੇ ਨਾਲ, ਇਸ ਸੰਸਾਰ ਦੇ ਨਾਲ ਸ- ਸੰਬੰਧ ਹੀ ਟੁੱਟ ਜਾਣਾ ਵਾ। ਗਾਹਾਂ ਮੌਤ ਤੋਂ ਗਾਹਾਂ ਕਿਸੇ ਨੇ ਦੇਖਿਆ ਤਾਂ ਹੈ ਨਹੀਂਗਾ। ਜੇ ਆਪਾਂ ਦੇਖਣ ਵਾਲੀ ਗੱਲ ਕਰੀਏ, ਅਹ ਕੁਦਰਤ ਨੇ ਇਸ ਚੀਜ਼ ਤੇ ਇੱਕ ਪਰਦਾ ਪਾਇਆ ਵਾ। ਜਦੋਂ ਬੰਦੇ ਦੀ ਮੌਤ ਹੋ ਜਾਂਦੀ ਆ, ਬੰਦੇ ਨੂੰ ਇੱਕ ਬੜਾ ਵਧੀਆ ਵਰਦਾਨ ਦਿੱਤਾ, ਮੈਂ ਕਹੂੰਗਾ ਇੱਥੇ ਕੁਦਰਤ ਨੇ ਬੜਾ ਵਧੀਆ ਬੈਲੈਂਸ ਰੱਖਿਆ ਵਾ। ਪਿਛਲੀ ਜਿਹੜੀ ਯਾਦਦਾਸ਼ਤ ਆ ਤੁਹਾਡੀ, ਜਿੰਨੀਆਂ ਵੀ ਪਰੇਸ਼ਾਨੀਆਂ ਨੇ, ਜੋ ਵੀ ਤੁਹਾਡਾ ਪਰਿਵਾਰ ਨਾਲ ਲਿੰਕ ਆ, ਉਹ ਬਿਲਕੁਲ ਕੁਦਰਤ ਨੇ ਖਤਮ ਕਰ ਦੇਣਾ ਵਾ। ਇਹ ਨਹੀਂ ਪਤਾ ਚਲੋ ਆਪਾਂ ਕਿਸੇ ਹੋਰ ਜੂਨੀ 'ਚ ਚਲੇ ਜਾਈਏ ਜਾਂ ਕਿਤੇ ਹੋਰ ਅਹ, ਜੀਵ ਜੰਤੂ ਦੇ ਵਿੱਚ ਬ- ਚਲੇ ਜਾਈਏ ਜਾਂ ਇਨਸਾਨ ਬਣ ਕੇ ਜਨਮ ਲੈ ਲਈਏ, ਜੋ ਮਰਜ਼ੀ ਜਨਮ, ਕੁਛ ਵੀ ਕਿਸੇ ਵੀ ਜੂਨੀ ਦੇ ਵਿੱਚ ਆਪਾਂ ਜਨਮ ਲੈਂਦੇ ਆ, ਤਾਂ ਆਪਣਾ ਪਿਛਲੀ ਜਨਮ ਦੇ ਨਾਲ, ਪਿਛਲੀ ਰਿਲੇਸ਼ਨ ਦੇ ਨਾਲ ਕੁਦਰਤ ਨੇ ਆਪਣੇ ਰਿਲੇਸ਼ਨ ਖਤਮ ਕਰ ਦੇਣੇ ਆ। ਜੇ ਆਪਣੇ ਪਿਛਲੀ ਅਹ, ਪਰਿਵਾਰ ਦੇ ਨਾਲ ਰਿਲੇਸ਼ਨ ਖਤਮ ਹੋ ਗਿਆ, ਆਪਣੀ ਚਿੰਤਾ ਖਤਮ, ਚਿੰਤਾ ਹੀ ਨਹੀਂ ਹੈਗੀ ਫਿਰ, ਕੋਈ ਪਤਾ ਹੀ ਨਹੀਂ ਆਪਾਂ ਨੂੰ ਇਸ ਪਰਿਵਾਰ ਦੇ ਨਾਲ ਲਿੰਕ ਆਪਣਾ। ਆਪ ਮੇਰਾ ਦਿਲ ਦਿਮਾਗ ਉੱਥੇ ਜਾ ਕੇ ਖੜ ਗਿਆ, ਜਦੋਂ ਮਿੱਤਰ ਪਿਆਰਿਆ ਤੇਰੀ ਮੌਤ ਹੋ ਗਈ, ਤੈਨੂੰ ਚਿੰਤ ਪਰੇਸ਼ਾਨੀ ਤਾਂ ਉਦੋਂ ਹੋਊਗੀ ਜਦੋਂ ਤੈਨੂੰ ਇਹਨਾਂ ਬਾਰੇ ਪਤਾ ਹੋਊਗਾ। ਜਦੋਂ ਤੈਨੂੰ ਪਤਾ ਹੀ ਨਹੀਂ, ਫਿਰ ਚਿੰਤਾ ਕਾਹਦੀ? ਇਹ ਗੁਰੂ ਮਹਾਰਾਜ ਨੇ, ਕੁਦਰਤ ਨੇ ਬੜਾ ਵਧੀਆ ਇਹ ਇੱਕ, ਅਹ, ਵਿਸ਼ਾ ਚੁਣਿਆ ਹੋਇਆ ਕਿ ਆਪਣੀ ਜਿਹੜੇ ਦੁੱਖ ਨੇ ਉਹਨੂੰ ਭੁਲਾ ਕੇ ਹੀ ਆਪਾਂ ਅੱਗੇ ਵੱਧ ਸਕਦੇ ਹਾਂ। ਪਰ ਇਹ ਚੀਜ਼ਾਂ ਆਪਾਂ ਇਹ ਵੀ ਨਾਲ ਦੀ ਨਾਲ ਮੈਂ ਸਮਝ ਲਈਆਂ, ਇਹ ਚੀਜ਼ਾਂ ਆਪ ਇਨਸਾਨ ਦੇ ਵੱਸ ਦੇ ਵਿੱਚ ਨਹੀਂ ਹੈਗੀ। ਜੇ ਤੁਹਾਡੀ ਮੌਤ ਤੈਅ ਆ ਤਾਂ ਮੌਤ ਤੁਹਾਡੀ ਆਉਣੀ ਹੋਈ ਆ, ਜੇ ਮੌਤ ਤੁਹਾਡੀ ਤੈਅ ਨਹੀਂ ਹੈਗੀ ਤਾਂ ਤੁਹਾਨੂੰ ਕੋਈ ਮਾਰ ਨਹੀਂ ਸਕਦਾ। ਅ- ਚਲੋ ਆਪਾਂ ਮਾੜਾ ਸਮਾਂ ਸੀਗਾ ਇਹ ਗੱਲ ਕਹਾਂਗੇ, ਉਸ ਸਮੇਂ ਦੇ ਵਿੱਚ ਅਲੇ- ਅਨੇਕਾਂ ਲੋਕਾਂ ਦੀ ਮੌਤ ਹੋਈ ਹੈ। ਚਲੋ ਜਿਨ੍ਹਾਂ ਦੇ ਪਰਿਵਾਰ ਤੋਂ ਜੀ ਵਿਛੜੇ ਨੇ, ਉਹਨਾਂ ਲਈ ਦਿਲਾਂ ਦਿਲ ਦੇ ਵਿੱਚ ਹਮਦਰਦੀ ਆ। ਪਰ ਵਿਸ਼ਾ ਆਪਣਾ ਫੇਰ ਵੀ ਉਹੀ ਚਿੰਤਾ ਦਾ। ਮੈਨੂੰ ਹੌਲੀ ਹੌਲੀ ਜਦੋਂ ਦੋ ਤਿੰਨ ਵਜੇ ਨੀਂਦ ਨਹੀਂ ਮੈਨੂੰ ਆਈ ਚਿੰਤਾ ਦੇ ਵਿੱਚ, ਦੋ ਤਿੰਨ ਵਜੇ ਤੱਕ ਮੇਰਾ ਦਿਮਾਗ ਦੇ ਵਿੱਚ ਇਸ ਚੀਜ਼ ਦਾ ਕਨਸੈਪਟ ਕਲੀਅਰ ਹੋ ਗਿਆ ਕਿ ਮਿੱਤਰ ਪਿਆਰਾ, ਚਿੰਤਾ ਕਰਕੇ ਕੁਝ ਨਹੀਂ ਹੋਣਾ। ਇਸ ਚੀਜ਼ ਤੇ ਆਪਾਂ ਸੋਲੂਸ਼ਨ ਕੱਢ ਸਕਦੇ ਹਾਂ, ਵਾਕਿੰਗ ਕਰ ਸਕਦੇ ਹਾਂ। ਇਸ ਚੀਜ਼ ਦੇ ਹੱਲ ਜੋ ਹੈ ਦੁਨਿਆਵੀ, ਉਹ ਆਪਾਂ ਕਰਨੇ ਚਾਹੀਦੇ ਆਪਾਂ, ਫੇਰ ਆਪਾਂ ਇਸ ਚੀਜ਼ ਨੂੰ ਕਰ ਦਾਂਗੇ। ਜੇ ਆਪਾਂ ਅ, ਦੁਨਿਆਵੀ ਤੌਰ ਤੇ ਕੁਝ ਵੀ ਨਹੀਂ ਕਰਦੇ, ਬਿਲਕੁਲ ਇੱਕ ਚਿੰਤਾ ਲੈ ਕੇ ਐਂ ਬਹਿ ਜਾਂਦੇ ਆ, ਹਾਏ ਸਾਡਾ ਆਹ ਨਾ ਹੋ ਜਾਵੇ, ਸਾਡਾ ਆਏ ਨਾ ਹੋ ਜਾਵੇ, ਸਾਡਾ ਜੋ ਨਾ ਹੋ ਜਾਵੇ, ਫੇਰ ਉਹ ਹੋਣਾ ਤੁਹਾਡਾ ਤੈਅ ਆ। ਫੇਰ ਤੁਸੀਂ ਜਿਵੇਂ ਕੁਦਰਤ ਦਾ ਅਸੂਲ ਆ, ਜਿਸ ਚੀਜ਼ ਨੂੰ ਤੁਸੀਂ ਆਪਣੇ ਵੱਲ ਆਕਰਸ਼ਿਤ ਕਰਦੇ ਹੋ ਉਹ ਤੁਹਾਡੇ ਵੱਲ ਆਉਣੀ ਸ਼ੁਰੂ ਹੋ ਜਾਂਦੀ ਆ। ਜਦੋਂ ਤੁਸੀਂ ਇਸ ਚੀਜ਼ ਨੂੰ ਅਹ ਛੱਡਣਾ ਸ਼ੁਰੂ ਕਰਦੇ ਹੋ, ਉਸ ਚੀਜ਼ ਦਾ ਹੱਲ ਸੋਚਣਾ ਸ਼ੁਰੂ ਕਰਦੇ ਹੋ, ਫਿਰ ਉਹ ਚੀਜ਼ ਦਾ ਕੁਦਰਤ ਨੇ ਤੁਹਾਡੇ ਨਾਲ ਆ ਕੇ ਖੜ ਜਾਂਦੀ ਹੈ, ਤੁਹਾਡਾ ਹੱਲ ਕਰਨਾ ਉਸ ਚੀਜ਼ ਦਾ ਸ਼ੁਰੂ ਕਰ ਦਿੰਦੀ ਹੈ, ਤੁਹਾਡੇ ਨਾਲ ਪੂਰਾ ਸਹਿਯੋਗ ਕਰਦੀ ਹੈ।
ਵੱਡੀ ਗੱਲ ਆ, ਜਦੋਂ ਇਨਸਾਨ ਕਿਸੇ ਵੀ ਦੁੱਖ ਦੇ ਨਾਲ ਜਾਂ ਕਿਸੇ ਵੀ ਪਰੇਸ਼ਾਨੀ ਦੇ ਨਾਲ, ਕਿਸੇ ਵੀ ਚਿੰਤਾ ਦੇ ਨਾਲ ਲੜਦਾ ਵਾ, ਉਦੋਂ ਪਰਮਾਤਮਾ ਜਾਂ ਕੁਦਰਤ ਤੁਹਾਡਾ ਸਾਥ ਦਿੰਦੀ ਆ। ਚਿੰਤਾ ਨੂੰ ਨਾਲ ਲੈ ਕੇ ਬੈਠਣ ਦੀ ਬਜਾਏ ਚਿੰਤਾ ਦੇ ਉੱਤੇ ਵਰਕ ਕਰਨਾ ਸ਼ੁਰੂ ਕਰ ਦਿਓ, ਚਿੰਤਾ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ, ਫਿਰ ਤੁਸੀਂ ਚਿੰਤਾ ਦੇ ਵਿੱਚੋਂ ਬਾਹਰ ਨਿਕਲ ਸਕਦੇ ਹੋ। ਇਹ ਜਿੰਨੀ ਵੀ ਹੈਗੀਆਂ ਨੇ ਗੱਲਾਂ ਬਾਤਾਂ, ਜੋ ਵੀ ਸਮਾਜ ਦੇ ਵਿੱਚ ਵਾਪਰ ਰਿਹਾ ਵਾ, ਬਿਮਾਰੀਆਂ ਜਿਹੜੀਆਂ, ਕਈਆਂ ਨੂੰ ਸ਼ੂਗਰ ਹੋ ਗਿਆ, ਕਈਆਂ ਨੂੰ ਕੁਛ ਹੋ ਗਿਆ, ਜੋ ਵੀ ਹੈਗੀਆਂ ਨੇ, ਕੈਂਸਰ, ਹਾਰਟ ਅਟੈਕ, ਜੋ ਵੀ ਹੋ ਰਿਹਾ ਵਾ, ਮੇਨ ਜੜ ਹਰੇਕ ਚੀਜ਼ ਦੀ ਵੱਡੀ ਜਿਹੜੀ ਬਿਮਾਰੀ ਆ ਉਹ ਚਿੰਤਾ ਹੀ ਆ। ਇਸ ਚਿੰਤਾ ਤੋਂ ਆਪਾਂ ਬਾਹਰ ਨਿਕਲ ਸਕਦੇ ਆ ਜੇ ਆਪਾਂ ਨੂੰ ਗਿਆਨ ਆ। ਦੋਸਤੋ, ਜਿਹੜੀ ਚਿੰਤਾ ਵਾ, ਚਿੰਤਾ ਨੂੰ ਬੜੀ ਆਸਾਨੀ ਦੇ ਨਾਲ ਇਸ ਤੋਂ ਮੁਕਤੀ ਪਾਈ ਜਾ ਸਕਦੀ ਆ। ਵੱਡੀ ਗੱਲ ਤਾਂ ਇਹ ਹੈ, ਚਿੰਤਾ ਨੂੰ ਆਪਾਂ ਨਾਲ ਲੈ ਕੇ ਜੰਮੇ ਨਹੀਂ। ਜਿਹੜੀ ਚਿੰਤਾ ਵਾ, ਜਿਹੜੀ ਪਰੇਸ਼ਾਨੀ ਆ, ਆਪਾਂ ਆਪਦੇ ਸਮਾਜ ਦੇ ਵਿੱਚ ਖੁਦ ਹੀ ਕ੍ਰੀਏਟ ਕੀਤੀ ਹੋਈ ਆ, ਖੁਦ ਹੀ ਪੈਦਾ ਕੀਤੀ ਹੋਈ ਆ। ਉਸ ਚੀਜ਼ ਬਾਰੇ, ਕਿਸੇ ਵੀ ਚੀਜ਼ ਬਾਰੇ ਜੋ ਸਾਡਾ ਇੱਕ ਟਾਰਗੇਟ ਹੁੰਦਾ, ਜਿਹੜੀ ਚੀਜ਼ ਨੂੰ ਅਸੀਂ ਚਾਹੁਣਾ ਹੁੰਦਾ ਵਾ ਜਾਂ ਚਾਹੁੰਦੇ ਹੁੰਦੇ ਆ ਸਾਨੂੰ ਆਹ ਚੀਜ਼ ਸਾਨੂੰ ਮਿਲ ਜਾਵੇ, ਉਹਦੇ ਪ੍ਰਤੀ ਅਸੀਂ ਇੱਕ ਨੈਗੇਟਿਵ ਚਿੰਤਾ ਆਪਦੇ ਦਿਮਾਗ ਦੇ ਵਿੱਚ ਕਹਾਣੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਆ। ਇਹ ਤਾਂ ਚਿੰਤਾ ਤੋਂ ਜੇ ਆਪਾਂ ਉਹ ਕਹਾਣੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਆ, ਉਹ ਨੈਗੇਟਿਵ ਵੇਵਸ ਸਾਡੇ ਕੋਲੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕੋਸ਼ਿਸ਼ ਕਰੋ ਜੇ ਵੀ ਜੋ ਜੋ ਵੀ ਤੁਸੀਂ ਤੁਹਾਡੇ ਦਿਮਾਗ ਦੇ ਵਿੱਚ ਕਿਸੇ ਵੀ ਵਿਸ਼ੇ ਨੂੰ ਲੈ ਕੇ ਚਿੰਤਾ ਵਾਜੇ, ਉਹਦੇ ਵਾਸਤੇ ਤੁਸੀਂ ਪੋਜ਼ਿਟਿਵ ਰਹਿਣਾ ਸੋਚੋ। ਇੱਕ ਗੱਲ ਤਾਂ ਤੈਅ ਆ, ਜੋ ਤੁਸੀਂ ਕੰਮ ਹੋਣਾ, ਤੁਹਾਡੀ ਜੋ ਤੁਹਾਡਾ ਰਿਜ਼ਲਟ ਮਿਲਣਾ ਵਾ, ਤੁਹਾਡਾ ਉਹ ਇੱਕ ਵਰਕ ਕੀਤਾ ਜਾਂ ਤੁਸੀਂ ਕੋਈ ਕੰਮ ਕਰਿਆ ਵਾ, ਉਸ ਨੂੰ ਕਿਸ ਸ਼ਿੱਦਤ ਦੇ ਨਾਲ ਕਰਿਆ ਵਾ, ਕਿੰਨੀ ਤੁਸੀਂ ਮਿਹਨਤ ਦੇ ਨਾਲ ਕਰਿਆ ਵਾ, ਜਾਂ ਤੁਸੀਂ ਉਹ ਕਿਉਂ ਕਿਵੇਂ ਹੋ ਰਿਹਾ ਵਾ, ਕੁਛ ਨਾ ਕੁਛ ਤੁਹਾਡੇ ਵੱਸ ਆ, ਕੁਛ ਨਾ ਕੁਛ ਪਰਮਾਤਮਾ ਦੇ ਇਸ ਕੁਦਰਤ ਦੇ ਵੱਸ ਆ। ਕਈ ਗੱਲਾਂ ਇਨਸਾਨ ਦੇ ਆਪਣੇ ਵੱਸ ਹੁੰਦੀਆਂ ਨੇ, ਕਈ ਗੱਲਾਂ ਆਪਣੀ ਕੁਦਰਤ ਦੇ ਵੱਸ ਹੁੰਦੀਆਂ ਨੇ। ਜਿੱਥੇ ਤੁਹਾਡੀ ਡਿਊਟੀ ਬਣਦੀ ਹੈ, ਕੁਦਰਤ ਤੁਹਾਨੂੰ ਡਿਊਟੀ ਲਾਉਂਦੀ ਹੈ, ਤੁਸੀਂ ਕੁਛ ਪਾਉਣ ਦੀ ਖਾਤਰ ਇਸ ਕੰਮ ਨੂੰ ਇੱਕ ਸ਼ਿੱਦਤ ਦੇ ਨਾਲ ਕਰੋ, ਉਸ ਵਿੱਚ ਤੁਹਾਡੀ ਕੋਈ ਵੀ ਕਮੀ ਨਹੀਂ ਹੋਣੀ ਚਾਹੀਦੀ। ਉਸ ਚੀਜ਼ ਨੂੰ ਇੰਨੀ ਜ਼ਿਆਦਾ ਡੀਪਲੀ ਕਰੋ, ਇੰਨੀ ਜ਼ਿਆਦਾ ਉਹਦੇ ਵਿੱਚ ਖੁੱਭ ਕੇ ਕਰੋ, ਉਹ ਤੁਹਾਡੀ ਕੁਦਰਤ ਜਾਂ ਪਰਮਾਤਮਾ ਤੁਹਾਡੇ ਨਾਲ ਖੜ ਖੜਾ ਹੋਣ ਲਈ ਮਜਬੂਰ ਹੋ ਜਾਵੇ, ਉਸ ਕੁਦਰਤ ਨੂੰ ਲੋਕਾਂ ਨੂੰ ਪਤਾ ਲੱਗਣ ਲੱਗ ਜਾਵੇ। ਤੁਸੀਂ ਦੇਖਿਆ ਹੋਣਾ, ਇੱਕ ਚੀਜ਼ ਮੈਂ ਤੁਹਾਨੂੰ ਉਦਾਹਰਨ ਦਿੰਦਾ ਇੱਥੇ, ਕਈ ਗੱਲਾਂ ਨਾ, ਕਈ ਬੰਦੇ ਬੜੀ ਮਿਹਨਤ ਕਰਦੇ ਆ, ਬਹੁਤ ਜ਼ਿਆਦਾ ਸ਼ਿੱਦਤ ਦੇ ਨਾਲ ਉਹ ਕੰਮ ਕਰਦੇ ਆ, ਜਿਹੜੇ ਉਹਨੂੰ ਦੇਖਣ ਵਾਲੇ ਲੋਕ ਹੁੰਦੇ ਨੇ, ਲੋਕਾਂ ਦੇ ਵਿੱਚ ਰੱਬ ਵਸਦਾ ਵਾ। ਲੋਕ ਇਸ ਚੀਜ਼ ਨੂੰ ਆਪਣੇ ਮੂੰਹ ਦੇ ਵਿੱਚੋਂ ਕੱਢਣ ਨੂੰ ਮਜਬੂਰ ਹੋ ਜਾਂਦੇ, ਯਾਰ ਬੰਦਾ ਵਾਕਈ ਬੜੇ ਜ਼ੋਰ ਦੇ ਨਾਲ ਬੰਦਾ ਕੰਮ ਕਰ ਰਿਹਾ, ਵਾਕਈ ਬੰਦੇ ਨੇ ਮਿਹਨਤ ਕਰੀ ਆ, ਵਾਕਈ ਬੰਦੇ ਦੇ ਵਿੱਚ ਟੈਲੈਂਟ ਹੈਗਾ ਵਾ। ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ, ਇੰਨੇ ਟੈਲੈਂਟ ਨਾਲ ਕਰਦੇ ਹੋ, ਤੁਹਾਡਾ ਉੱਥੇ ਸਫਲ ਹੋਣਾ ਲਾਜ਼ਮੀ ਹੁੰਦਾ ਵਾ, ਹੋਣਾ ਹੀ ਹੁੰਦਾ ਵਾ। ਫਿਰ ਤੁਸੀਂ ਉਸ ਚੀਜ਼ ਦੀ ਚਿੰਤਾ ਹੀ ਖਤਮ ਹੋ ਜਾਂਦੀ ਆ। ਜਦੋਂ ਤੁਸੀਂ ਇਸ ਕੰਮ ਨੂੰ ਇੰਨੀ ਸ਼ਿੱਦਤ ਨਾਲ ਕਰੋਗੇ, ਤੁਹਾਨੂੰ ਚਿੰਤਾ ਦਿਮਾਗ ਦੇ ਵਿੱਚ ਰਹਿਣੀ ਨਹੀਂ, ਤੁਹਾਨੂੰ ਕੌਨਫੀਡੈਂਸ, ਤੁਹਾਡਾ ਵਿਸ਼ਵਾਸ ਇੰਨਾ ਜ਼ਿਆਦਾ ਬਣ ਜਾਣਾ ਵਾ ਕਿ ਇਹ ਤੁਹਾਡੀ ਚਿੰਤਾ ਦੀ ਉਸ ਜਗ੍ਹਾ ਤੁਹਾਡੇ ਦਿਮਾਗ ਦੇ ਵਿੱਚ ਕਾਰਨ ਹੀ ਨਹੀਂ ਕੋਈ ਰਹਿਣਾ। ਮੰਨ ਲਓ ਜਿਵੇਂ ਪੇਪਰ ਬੱਚੇ ਦੇਣ ਜਾਂਦੇ ਨੇ। ਜੇ ਬੱਚੇ ਕੋਲੇ ਇੰਨਾ ਜ਼ਿਆਦਾ ਕੌਨਫੀਡੈਂਸ ਹੈ, ਇੰਨੇ ਵਧੀਆ ਤਰੀਕੇ ਨਾਲ ਉਹਦੀ ਸਟੱਡੀ ਕੀਤੀ ਹੋਈ ਆ, ਇੰਨਾ ਵਧੀਆ ਤਰੀਕੇ ਨਾਲ ਪੜ੍ਹ ਕੇ ਗਿਆ ਉਹ ਬੱਚਾ, ਪੇਪਰ ਦੇਣ ਦੀ ਉਹਨੂੰ ਕੋਈ ਚਿੰਤਾ ਨਹੀਂ ਹੋਊਗੀ, ਉਹਦੇ ਦਿਮਾਗ ਦੇ ਵਿੱਚ ਕੋਈ ਵੀ ਫਿਕਰ ਨਹੀਂ ਹੋਊਗਾ। ਜਦੋਂ ਉਹਦੇ ਦਿਮਾਗ ਦੇ ਵਿੱਚ ਕੋਈ ਵੀ ਫਿਕਰ ਨਹੀਂ ਹੈਗਾ, ਕੋਈ ਵੀ ਚਿੰਤਾ ਨਹੀਂ ਹੈਗੀ, ਉਹਦਾ ਪੇਪਰ, ਉਹਦੇ ਨੰਬਰ ਆ ਜਿਹੜੇ ਵੱਧ ਤੋਂ ਵੱਧ ਆਉਣੇ ਇੱਕ ਲਾਜ਼ਮੀ ਬਣ ਜਾਂਦੇ ਆ। ਇੱਥੇ ਤੁਸੀਂ ਆਪ ਸਮਝ ਸਕਦੇ ਹੋ, ਸੋਚ ਸਕਦੇ ਹੋ, ਚਿੰਤਾ ਕਰਨਾ ਜਾਂ ਚਿੰਤਾ ਨੂੰ ਆਪਣੇ ਵੱਲ ਆਕਰਸ਼ਿਤ ਕਰਨਾ, ਚਿੰਤਾ ਕਰਨੀ ਕਿਹਦੇ ਕੀ ਚੀਜ਼ ਦਾ ਕਸੂਰ ਆ? ਇਹ ਤੁਹਾਡਾ ਆਪਣਾ ਹੀ ਕਸੂਰ ਆ। ਚਿੰਤਾ ਕਿਤੋਂ ਆਉਂਦੀ ਆ? ਚਿੰਤਾ ਤੋਂ ਬਾਹਰ ਰਹਿਣ ਦੀ ਖਾਤਰ ਤੁਹਾਨੂੰ ਡਟ ਕੇ ਮਿਹਨਤ ਕਰਨੀ ਚਾਹੀਦੀ ਹੈ, ਜੋ ਵੀ ਤੁਸੀਂ ਵਰਕ ਕਰ ਰਹੇ ਹੋ। ਹਾਂ, ਇੱਕ ਗੱਲਾਂ ਹੈ, ਗੱਲ ਹੈਗੀ ਆ, ਕਈ ਗੱਲਾਂ ਦੇ ਵਿੱਚ ਚਿੰਤਾ ਹੋ ਜਾਂਦੀ ਹੈ, ਕਈਆਂ ਜਿਵੇਂ ਬਿਮਾਰੀ ਹੈ ਜਾਂ ਕੋਈ ਇਹੋ ਜਿਹੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਜਿਨ੍ਹਾਂ ਦੇ ਵਿੱਚ ਆਪਾਂ ਆਪਣਾ ਵੱਸ ਨਹੀਂ ਚੱਲਦਾ ਹੁੰਦਾ, ਉਹ ਕੁਦਰਤ ਤੇ ਆਪਾਂ ਨੂੰ ਡਿਪੈਂਡ ਹੋਣਾ ਪੈਂਦਾ, ਪਰਮਾਤਮਾ ਤੇ ਜਾਂ ਇਸ ਮਾਹੌਲ ਤੇ ਡਿਪੈਂਡ ਹੋਣਾ ਪੈਂਦਾ ਜਾਂ ਕਿਸੇ ਤੇ ਡਿਪੈਂਡ ਹੋਣਾ ਪੈਂਦਾ ਵਾ। ਜਦੋਂ ਤੁਸੀਂ ਉਸ ਚੀਜ਼ ਦੇ ਬਾਰੇ ਵੀ ਕਿਸੇ ਤੇ ਡਿਪੈਂਡ ਵੀ ਹੋ ਜਾਂਦੇ ਹੋ, ਕਿਸੇ ਚੀਜ਼ ਬਾਰੇ ਸੋਚਣਾ ਵੀ ਸ਼ੁਰੂ ਕਰ ਦਿੰਦੇ ਹੋ, ਉਸ ਸਮੇਂ ਵੀ ਪਰਮਾਤਮਾ ਨੂੰ ਅਰਦਾਸ ਕਰੋ, ਵਾਹਿਗੁਰੂ ਨੂੰ ਯਾਦ ਕਰੋ, ਸਵੇਰ ਸ਼ਾਮ ਗੁਰੂ ਘਰ ਨਾਲ ਜੁੜੋ, ਗੁਰਬਾਣੀ ਪੜ੍ਹੋ। ਗੁਰਬਾਣੀ ਦਾ ਇੱਥੇ ਬੜੀ ਆਪਾਂ ਨੂੰ ਵਧੀਆ ਤਾਕਤ ਮਿਲਦੀ ਹੈ। ਗੁਰਬਾਣੀ ਪੜ੍ਹਨ ਦਾ ਕੀ ਹੈ, ਜਦੋਂ ਲੋਕ ਗੁਰਬਾਣੀ ਪੜ੍ਹਦੇ ਨੇ ਉਦੋਂ ਆਪਣੇ ਦਿਮਾਗ ਦੇ ਵਿੱਚ ਚਿੰਤਾ ਲੈ ਕੇ ਪੜ੍ਹਦੇ ਨੇ ਕਿ ਇਹ ਜਦੋਂ ਗੁਰੂ ਘਰ ਜਾਂਦੇ ਹਾਂ ਅਸੀਂ ਆਪਣੇ ਦਿਮਾਗ ਦੇ ਵਿੱਚ ਇੱਕ ਚਿੰਤਾ ਲੈ ਕੇ ਜਾਂਦੇ ਹਾਂ, ਦਿਮਾਗ ਦੇ ਵਿੱਚ ਇੱਕ ਫਿਕਰ ਲੈ ਕੇ ਜਾਂਦੇ ਹਾਂ, ਸਾਡਾ ਆਹ ਕੰਮ ਹੋਣ ਵਾਲਾ ਵਾ, ਸਾਡਾ ਕੰਮ ਆਹ ਹੋ ਜਾਵੇ। ਪਰ ਇੱਥੇ ਜਿਹੜੀ ਕੁਦਰਤ ਆ, ਪਰਮਾਤਮਾ ਇਹ ਕਹਿੰਦਾ ਵਾ, ਤੁਸੀਂ ਜੋ ਵੀ ਕਿਸੇ ਵੀ ਗੁਰਬਾਣੀ ਪੜ੍ਹਨੀ ਹੈ, ਜੇ ਪਰਮਾਤਮਾ ਦੇ ਨਾਲ ਜੁੜਨਾ ਵਾ, ਦਿਮਾਗ ਦੇ ਵਿੱਚ ਚਿੰਤਾ ਨੂੰ ਲਾਹ ਕੇ ਜੁੜੋ, ਦਿਮਾਗ ਦੇ ਵਿੱਚੋਂ ਚਿੰਤਾ ਕੱਢ ਦਿਓ। ਜੇ ਤੁਹਾਡੀ ਦਿਮਾਗ ਵਾਹਿਗੁਰੂ ਦੇ ਉੱਤੇ, ਪਰਮਾਤਮਾ ਦੇ ਉੱਤੇ ਤੁਹਾਨੂੰ ਯਕੀਨ ਆ, ਜੇ ਵਾਹਿਗੁਰੂ ਦੇ ਉੱਤੇ ਤੁਹਾਨੂੰ ਭਰੋਸਾ ਵਾ, ਤੁਹਾਡੇ ਦਿਮਾਗ ਦੇ ਵਿੱਚ ਚਿੰਤਾ ਹੋਣੀ ਨਹੀਂ ਚਾਹੀਦੀ। ਕਈ ਕੰਮ ਇਹੋ ਜਿਹੇ ਆਪਾਂ ਨੂੰ ਹੁੰਦੇ ਆ ਲਾਈਫ ਦੇ ਵਿੱਚ, ਆਪਾਂ ਨੂੰ ਇਹ ਲੱਗ ਰਿਹਾ ਹੁੰਦਾ ਵਾ ਸਾਡੀ ਇਹ ਕੰਮ ਜੇ ਸਾਡਾ ਨਾ ਹੋਇਆ ਸਾਡਾ ਬੜਾ ਨੁਕਸਾਨ ਹੋਊਗਾ। ਮੈਨੂੰ ਇੱਥੇ ਛੋਟੀ ਜਿਹੀ ਮੈਂ ਇੱਕ ਸਟੋਰੀ ਸੁਣਾਉਣੀ, ਤੁਹਾਨੂੰ ਕਹਾਣੀ ਦੱਸਣ ਦੀ ਕੋਸ਼ਿਸ਼ ਕਰਦਾ ਮੈਂ ਇੱਕ। ਮੈਨੂੰ ਥੋੜੇ ਟਾਈਮ ਪਹਿਲਾਂ ਹੀ ਕਿਸੇ ਕੁੜੀ ਦਾ ਫੋਨ ਆਉਂਦਾ ਸੀ। ਮੈਂ ਇਸ ਗੱਲਾਂ ਬਾਤਾਂ ਉਹ ਕੁੜੀ ਦਾ ਜ਼ਿਕਰ ਨਹੀਂ ਕਰਨਾ, ਮੈਂ ਨਾ ਉਹਦੀ ਕੋਈ ਆਇਡੈਂਟੀਟੀ ਸ਼ੋਅ ਕਰਨੀ ਆ। ਮੇਰਾ ਦੱਸਣ ਦਾ ਕਾਰਨ ਕੀ ਆ ਕਿ ਉਹਦੀ ਪ੍ਰਾਈਵੇਸੀ ਵੀ ਬਣੀ ਰਹੇ, ਪਰ ਉਹਦੀ ਇੱਕ ਚਿੰਤਾ ਦਾ ਵਿਸ਼ਾ ਸੀਗਾ, ਉਸ ਬੱਚੀ ਦੀ ਕਿਤੇ ਮੈਰਿਜ ਵਾਸਤੇ ਅੰਗੇਜਮੈਂਟ ਹੋਈ ਹੋਈ ਸੀਗੀ। ਉਸ ਬੱਚੀ ਨੂੰ ਜਿਹੜੀ ਉਸ ਬੱਚੇ ਨਾਲ ਜਿਹਦੀ ਉਹਦੀ ਅੰਗੇਜਮੈਂਟ ਹੋਈ ਵੀ ਸੀਗੀ, ਉਹ ਬਾਹਰ ਕੈਨੇਡਾ ਸੀ, ਬਾਹਰ ਫੋਰਨ ਦੇ ਵਿੱਚ ਸੀਗਾ। ਇੱਥੇ ਗੱਲ ਕੀ ਹੋਈ ਆ, ਜਦੋਂ ਉਹ ਬੱਚੀ ਦੀ ਅੰਗੇਜਮੈਂਟ ਹੋਈ ਸੀ, ਉਹਨਾਂ ਦੇ ਪਰਿਵਾਰ ਨੇ ਉਸ ਬੱਚੀ ਨੇ ਜਿਹੜਾ ਫੋਕਸ ਕੀਤਾ ਸੀਗਾ ਉਹ ਕੈਨੇਡਾ ਤੇ ਕੀਤਾ ਹੋਇਆ ਸੀ ਕਿ ਸਾਡੀ ਬੱਚੀ ਨੂੰ ਜਿਹੜਾ ਵਰ ਮਿਲਣਾ ਚਾਹੀਦਾ ਵਾ ਕੈਨੇਡਾ ਵਾਲਾ ਮਿਲਣਾ ਚਾਹੀਦਾ ਵਾ, ਸਾਡੀ ਬੱਚੀ ਕੈਨੇਡਾ ਚਲੀ ਜਾਵੇ। ਇਸ ਚੀਜ਼ ਨੂੰ ਉਹਨਾਂ ਨੇ ਟਾਰਗੇਟ ਕਰਕੇ, ਇਸ ਚੀਜ਼ ਤੇ ਫੋਕਸ ਕਰਕੇ ਆਪਦੀ ਬੱਚੀ ਦੀ ਉਸ ਘਰ ਦੇ ਵਿੱਚ ਮੈਰਿਜ ਕੀਤੀ ਸੀ। ਮੈਰਿਜ ਜਦੋਂ ਅੰਗੇਜਮੈਂਟ ਕੀਤੀ ਸੀਗੀ, ਜਦੋਂ ਅੰਗੇਜਮੈਂਟ ਹੋ ਗਈ, ਚਲੋ ਦੋਨਾਂ ਪਰਿਵਾਰਾਂ ਪਰਿਵਾਰਾਂ ਦੀ ਨੇੜਤਾ ਵੀ ਵਧੀ, ਕੁੜੀ ਵਾਲਾ ਪਰਿਵਾਰ ਮੁੰਡੇ ਵਾਲਿਆਂ ਦੇ ਘਰੇ ਜਾਣਾ ਆਉਣਾ ਵੀ ਸ਼ੁਰੂ ਕਰਤਾ। ਕਿਸੇ ਇੱਕ ਦੋ ਫੰਕਸ਼ਨਾਂ ਦੇ ਵਿੱਚ ਉਹ ਇਕੱਠੇ ਵੀ ਹੋਏ। ਚਲੋ ਇੱਥੇ ਤੱਕ ਗੱਲ ਠੀਕ ਆ। ਹੁਣ ਕੀ ਇਹੋ ਜਿਹਾ ਮਾਹੌਲ ਬਣਿਆ, ਉਸ ਕੁੜੀ ਦੀ ਉਹ ਉਸ ਮੁੰਡੇ ਦੇ ਨਾਲ ਰਿਸ਼ਤਾ ਟੁੱਟਣ ਦੇ ਕਿਨਾਰੇ ਆ ਗਿਆ। ਤੇ ਮੇਰੇ ਨਾਲ ਗੱਲ ਵੀ ਹੋਈ ਉਹ ਬੱਚੀ ਦੀ। ਉਹ ਬੱਚੀ ਦਾ ਸਿਰਫ ਇੱਕੋ ਗਰਾਰੀ ਫਸੀ ਹੋਈ ਸੀ ਕਿ ਮੇਰੀ ਉਸ ਮੁੰਡੇ ਦੇ ਨਾਲ ਅੰਗੇਜਮੈਂਟ ਹੋਈ ਆ, ਮੇਰੀ ਉਹਦੇ ਨਾਲ ਮੈਰਿਜ ਹੋਣੀ ਚਾਹੀਦੀ ਆ। ਮੈਨੂੰ ਵੀ ਉਹ ਬੱਚੀ ਪੁੱਛਦੀ ਰਹੀ ਕਿ ਮੇਰੀ ਵੀਰ ਜੀ ਉਹਨਾਂ ਨਾਲ ਮੈਰਿਜ ਕਿਉਂ ਹੋ ਕਿਉਂ ਨਹੀਂ ਹੋ ਰਹੀ, ਜਾਂ ਸਾਡੇ ਵਿੱਚ ਤਣਾਅ ਕਿਉਂ ਆ ਰਿਹਾ ਵਾ, ਸਾਡੀ ਗੱਲਬਾਤ ਕਿਉਂ ਨਹੀਂ ਬਣ ਰਹੀ। ਪਰ ਮੈਨੂੰ ਜਿੱਥੇ ਤੱਕ ਪਤਾ, ਮੈਂ ਜੋ ਵੀ ਉਹਦੀ ਸਟੋਰੀ ਸੁਣੀ, ਮੈਨੂੰ ਪਤਾ ਲੱਗ ਗਿਆ ਜਦੋਂ ਵੀ ਇਹਨਾਂ ਨੇ ਇਸ ਬੱਚੀ ਦੀ ਇਹਦੇ ਨਾਲ ਮੈਰਿਜ ਅੰਗੇਜਮੈਂਟ ਕੀਤੀ ਸੀਗੀ, ਉਸ ਸਮੇਂ ਉਹਨਾਂ ਨੇ ਉਸ ਬੱਚੇ ਨੂੰ ਨਹੀਂ ਸੀ ਫੋਕਸ ਕੀਤਾ ਹੋਇਆ, ਉਹਦੀ ਕੈਨੇਡਾ ਨੂੰ ਫੋਕਸ ਕੀਤਾ ਹੋਇਆ ਸੀਗਾ। ਉਹ ਹੁਣ ਕੀ ਮਾੜਾ ਮਾਹੌਲ ਬਣਿਆ, ਉਹ ਬੱਚੇ ਦੀ ਪੀਆਰ ਆ ਜਿਹੜੀ ਫਸ ਗਈ ਕੈਨੇਡਾ ਦੇ ਵਿੱਚ। ਬੱਚੇ ਦਾ ਵਰਕ ਪਰਮਿਟ ਖਤਮ ਹੋ ਰਿਹਾ ਵਾ ਦੋ ਚਾਰ ਮਹੀਨੇ ਦੇ ਵਿੱਚ ਵਿੱਚ, ਪੀਆਰ ਮਿਲਣ ਦੇ ਉਹਨੂੰ ਕੋਈ ਵੀ ਚਾਂਸ ਨਹੀਂ ਹੈਗੇ। ਹੁਣ ਉਸ ਬੱਚੇ ਦੇ ਕੋਲੇ ਇੱਕ ਇਦਾਂ ਦਾ ਮਾਹੌਲ ਬਣਿਆ ਹੋਇਆ ਕਿ ਉੱਥੇ ਕੈਨੇਡਾ ਦੇ ਵਿੱਚ ਹੀ ਉਸਨੇ ਕੁੜੀ ਲੱਭਣੀ ਸ਼ੁਰੂ ਕਰਤੀ, ਮੈਨੂੰ ਪੀਆਰ ਵਾਸਤੇ ਕੁੜੀ ਇੱਥੇ ਮਿਲ ਜਾਵੇ, ਮੈਂ ਇੱਥੇ ਕਮ ਸੇ ਕਮ ਪੀਆਰ ਤਾਂ ਹੋ ਸਕਾਂ। ਪਰ ਉਹ ਫਸਿਆ ਇਹ ਹੋਇਆ ਵਾ ਕਿ ਮੈਂ ਉਹਨੇ ਇੰਡੀਆ ਦੇ ਵਿੱਚ ਆਪਣੀ ਅੰਗੇਜਮੈਂਟ ਕਰਾਈ ਹੋਈ ਆ। ਜਿਹੜੀ ਇੰਡੀਆ ਦੇ ਵਿੱਚ ਪਰਿਵਾਰ ਦੇ ਨਾਲ ਜੁੜਿਆ ਜੁੜਿਆ ਹੋਇਆ, ਉਸ ਪਰਿਵਾਰ ਨੇ ਆ ਉਸ ਉਹਦੇ ਨਾਲ ਕਾਫੀ ਨੇੜਤਾ ਹੋ ਗਈ, ਕਾਫੀ ਜੁੜ ਗਈ। ਪਰ ਇਸ ਦੋ ਰਾਹਾਂ ਦੇ ਵਿੱਚ ਬੰਦਾ ਫਸ ਗਿਆ। ਜੇ ਉਹ ਇੰਡੀਆ ਵਾਲੀ ਕੁੜੀ ਦੇ ਨਾਲ ਹੀ ਮੈਰਿਜ ਕਰਵਾਉਂਦਾ ਵਾ, ਜਿਹਦੀ ਜਿਹੜੀ ਬੱਚੀ ਮੇਰੇ ਨਾਲ ਗੱਲ ਕਰ ਰਹੀ ਸੀਗੀ, ਜੇ ਉਹਦੇ ਨਾਲ ਹੀ ਮੈਰਿਜ ਕਰਵਾਉਂਦਾ ਵਾ ਤਾਂ ਉਹਦੀ ਕੈਨੇਡਾ ਦੀ ਪੀਆਰ ਹੈ ਜਿਹੜੀ ਉਹ ਖਤਮ ਹੋ ਜਾਣੀ ਆ। ਉਹਨੂੰ ਪੀਆਰ ਵਾਲੀ ਕੁੜੀ ਨਾਲ ਵਿਆਹ ਕਰਵਾ ਨਹੀਂ ਸਕਦਾ। ਉਹਨੂੰ ਆਪਦੀ ਪੂਰੀ ਦੀ ਪੂਰੀ ਜ਼ਿੰਦਗੀ ਇੰਡੀਆ ਦੇ ਵਿੱਚ ਆ ਕੇ ਹੀ ਗੁਜ਼ਾਰਨੀ ਪੈਣੀ ਆ। ਇੰਡੀਆ ਦੇ ਵਿੱਚ ਕੋਈ ਐਡੀ ਵੱਡੀ ਪ੍ਰਾਪਰਟੀ ਨਹੀਂ ਉਹਦੇ ਕੋਲੇ, ਕੋਈ ਬਹੁਤਾ ਜ਼ਿਆਦਾ ਪੈਸਾ ਹੈ ਨਹੀਂਗਾ, ਸਿਰਫ ਇੱਕ ਨਾਰਮਲੀ ਖੇਤੀਬਾੜੀ ਕਰਨ ਵਾਲੇ ਪਰਿਵਾਰ ਦੇ ਨਾਲ ਟੱਚ ਆ ਉਹ। ਥੋੜੀ ਜਿਹੀ ਕਿੱਲਾ ਡੇਢ ਕਿੱਲਾ ਜ਼ਮੀਨ ਹੋਊਗੀ ਉਹਨਾਂ ਕੋਲੇ, ਪਰ ਕਿੱਲੇ ਡੇਢ ਕਿੱਲੇ ਦੇ ਨਾਲ ਉਹਨੂੰ ਪਤਾ ਮੇਰਾ ਇੰਡੀਆ ਦੇ ਵਿੱਚ ਰਹਿ ਕੇ ਗੁਜ਼ਾਰਾ ਨਹੀਂ ਹੋਣਾ। ਇਸ ਕਰਕੇ ਉਸ ਉਹ ਬੱਚੀ ਮੈਨੂੰ ਬਾਰ-ਬਾਰ ਫੋਨ ਕਰਕੇ ਪੁੱਛ ਰਹੀ ਸੀ, ਵੀਰ ਜੀ ਮੈਨੂੰ ਦੱਸੋ ਕਿ ਮੇਰੀ ਉਹਦੇ ਨਾਲ ਮੈਰਿਜ ਕਿਉਂ ਨਹੀਂ ਹੋ ਰਹੀ। ਮੈਂ ਉਹਨੂੰ ਸਾਫ਼ ਜਿਹੇ ਸ਼ਬਦਾਂ 'ਚ ਦੱਸਿਆ, ਮੈਂ ਕਿਹਾ ਜੋ ਤੁਹਾਡੇ ਨਾਲ ਹੋਣਾ ਵਾ ਕੁਦਰਤ ਨੂੰ ਪਤਾ ਵਾ ਕੀ ਤੁਹਾਡੇ ਲਈ ਸਹੀ ਆ, ਕੀ ਤੁਹਾਡੇ ਲਈ ਚੰਗਾ ਵਾ। ਤੁਸੀਂ ਵਾਹਿਗੁਰੂ ਦੇ ਉੱਤੇ, ਕੋਹੇ ਪਰਮਾਤਮਾ ਦੇ ਉੱਤੇ ਭਰੋਸਾ ਰੱਖੋ। ਉਹਨਾਂ ਨੂੰ ਕਿਸੇ ਬਾਬੇ ਨੇ ਇਹ ਵੀ ਕਹਿਤਾ ਯਾਰ ਤੁਸੀਂ ਸਾਡੇ ਨੂੰ ਵੀਹ ਹਜ਼ਾਰ ਰੁਪਇਆ ਦੇ ਦਿਓ, ਅਸੀਂ ਤੁਹਾਡੀ ਪਾਠ ਪੂਜਾ ਕਰ ਦਾਂਗੇ ਜਾਂ ਮੰਤਰ ਪੜ੍ਹ ਦਾਂਗੇ, ਤੁਹਾਡੀ ਉਹਦੇ ਨਾਲ ਤੁਹਾਡੀ ਉਹਦੇ ਨਾਲ ਮੈਰਿਜ ਹੋ ਜਾਊਗੀ, ਤੁਹਾਡੇ ਨਾਲ ਉਹਦੇ ਨਾਲ ਗੱਲ ਹੋਣੀ ਸ਼ੁਰੂ ਹੋ ਜਾਊਗੀ। ਪਰ ਇੱਥੇ ਮੈਂ ਚਲੋ ਸਾਰਿਆਂ ਨੂੰ ਮਾੜਾ ਨਹੀਂ ਕਹੂੰਗਾ, ਵਾਹਿਗੁਰੂ ਮੂਹਰੇ ਕੀਤੀ ਹੋਈ ਅਰਦਾਸ ਪੂਰੀ ਹੋ ਸਕਦੀ ਹੁੰਦੀ ਆ, ਪਰ ਜਦੋਂ ਆਪਾਂ ਕਿਸੇ ਲਾਲਚ ਨੂੰ ਲੈ ਕੇ, ਕਿਸੇ ਨੂੰ ਪੈਸੇ ਲੈ ਕੇ ਆਪਾਂ ਇਹ ਚੀਜ਼ਾਂ ਕਰਦੇ ਆ, ਉਦੋਂ ਇਹ ਚੀਜ਼ਾਂ ਇੱਕ ਡਰਾਮੇਬਾਜ਼ੀ ਹੋ ਜਾਂਦੀ ਹੈ, ਇੱਕ ਬਖੰਡ ਬਣ ਜਾਂਦਾ ਮੇਰੀ ਨਜ਼ਰ ਦੇ ਵਿੱਚ। ਹੋ ਸਕਦਾ ਕਿਸੇ ਦੀ ਨਜ਼ਰ ਦੇ ਵਿੱਚ ਸਹੀ ਵੀ ਹੋਵੇ, ਆਪਾਂ ਇਸ ਚੀਜ਼ ਦੀ ਗੱਲਬਾਤ ਲੰਮੀ ਨਹੀਂ ਕਰਦਾ ਇਸ ਵਿਸ਼ੇ ਤੇ ਮੈਂ, ਪਰ ਮੇਰਾ ਨਜ਼ਰੀਆ ਜਿਹੜਾ ਮੈਂ ਉਸੇ ਨਜ਼ਰੀਏ ਤੇ ਗੱਲ ਕਰਦਾ ਵਾਂ।
ਪਰ ਵੱਡੀ ਗੱਲ ਇਹ ਆ, ਕੁਦਰਤ ਨੂੰ ਕੀ ਸਹੀ ਆ। ਪਰ ਮੈਨੂੰ ਪਤਾ ਵਾ, ਜਦੋਂ ਆਪਾਂ ਕੁਦਰਤ ਨੂੰ ਪੜ੍ਹਨਾ ਸ਼ੁਰੂ ਕਰ ਦਿੰਦੇ ਆ, ਕੁਦਰਤ ਨੂੰ ਦੇਖਣਾ ਸ਼ੁਰੂ ਕਰ ਦਿੰਦੇ ਹਾਂ, ਕੁਦਰਤ ਤੇ ਸਾਨੂੰ ਭਰੋਸਾ ਵੀ ਕਰਨਾ ਚਾਹੀਦਾ ਵਾ, ਕੁਦਰਤ ਤੇ ਸਾਨੂੰ ਵੱਜਣਾ ਵੀ ਚਾਹੀਦਾ ਵਾ। ਵਾਹਿਗੁਰੂ, ਜੋ ਤੁਸੀਂ ਕਰਨਾ ਵਾ, ਤੁਸੀਂ ਇਹ ਜੋ ਸਾਡੇ ਨਾਲ ਕਰੋਗੇ ਸਹੀ ਕਰੋਗੇ। ਇਹ ਚਿੰਤਾ ਸਾਨੂੰ ਦਿਮਾਗ ਦੇ ਵਿੱਚੋਂ ਕੱਢਣੀ ਚਾਹੀਦੀ ਆ। ਇਹ ਬੱਚੀ ਦੀ ਉਹ ਚਿੰਤਾ, ਨੈਗੇਟਿਵਿਟੀ ਆਪਦੇ ਦਿਮਾਗ 'ਚ ਵਾੜੀ ਬੈਠੀ ਹੈ ਚਿੰਤਾ ਕਰਕੇ। ਮੈਂ ਉਹਨੂੰ ਇੱਕ ਚੀਜ਼ ਬਾਰ-ਬਾਰ ਸਮਝਾਉਂਦਾ ਰਿਹਾ ਵਾਂ, ਤੂੰ ਚਿੰਤਾ ਛੱਡ ਦੇ, ਜੋ ਹੋਣਾ ਵਾ, ਜੋ ਅਟਲ ਆ ਉਹੀ ਹੋਣਾ ਵਾ, ਜੋ ਵਾਹਿਗੁਰੂ ਨੇ ਕਰਨਾ ਉਹੀ ਕਰਨਾ ਵਾ। ਬਿਲਕੁਲ ਉਸੇ ਨੂੰ ਤੂੰ ਉਸ ਚੀਜ਼ ਤੋਂ ਨਹੀਂ ਭੱਜ ਸਕਦੀ। ਆਪਾਂ ਹਰੇਕ ਬੰਦੇ ਨਾਲ, ਮੈਂ ਵੀਡੀਓ ਦੇ ਵਿੱਚ ਦੱਸਣ ਲੱਗਿਆ, ਲਾਈਫ ਦੇ ਵਿੱਚ ਬੜੇ ਲੰਮੇ ਸਮੇਂ ਲੋਕਾਂ ਨਾਲ ਬੀਤੇ ਹੋਣਗੇ, ਜਦੋਂ ਜਿਹੜਾ ਵੀ ਕਈ ਵਾਰੀ ਆਪਾਂ ਇਹੋ ਜਿਹਾ ਫੈਸਲਾ ਲੈ ਲੈਂਦੇ ਹਾਂ ਲਾਈਫ ਦੇ ਵਿੱਚ, ਅਸੀਂ ਸੋਚ ਰਹੇ ਹੁੰਦੇ ਹਾਂ ਸਾਡਾ ਆਹ ਅਸੀਂ ਕੰਮ ਜੇ ਹੋ ਜਾਵੇ ਫੇਰ ਹੀ ਸਾਡਾ ਭਲਾ ਹੋਣਾ ਵਾ, ਪਰ ਕੁਦਰਤ ਨੂੰ, ਪ੍ਰਮਾਤਮਾ ਨੂੰ ਇਹ ਚੀਜ਼ ਪਤਾ ਹੁੰਦੀ ਆ, ਇਹ ਇਹਦੇ ਨਾਲ ਇਦਾਂ ਨਹੀਂ ਹੋਣਾ, ਜੇ ਇਦਾਂ ਇਹਦੇ ਨਾਲ ਹੋ ਗਿਆ ਤਾਂ ਇਹਦਾ ਨੁਕਸਾਨ ਹੋਊਗਾ। ਆਪਣੀ ਸੋਚ ਤੋਂ ਉੱਪਰ ਜਾ ਕੇ ਕੁਦਰਤ ਉਸ ਚੀਜ਼ ਦੀ ਕਹਾਣੀ ਪਲਟ ਦਿੰਦੀ ਆ। ਅੱਗੇ ਕੁਝ ਫਿਊਚਰ 'ਚ, ਅੱਗੇ ਲੰਮੇ ਸਮੇਂ ਦੇ ਵਿੱਚ ਜਾ ਕੇ ਸਾਨੂੰ ਇਸ ਚੀਜ਼ ਬਾਰੇ ਪਤਾ ਲੱਗ ਜਾਂਦਾ ਵਾ, ਬਾਕੀ ਜੋ ਕੁਦਰਤ ਨੇ ਕੀਤਾ, ਜੋ ਭਗਵਾਨ ਨੇ ਕੀਤਾ, ਬਸ ਸਹੀ ਕੀਤਾ ਵਾ, ਅਸੀਂ ਭਗਵਾਨ ਦੀ ਰਜ਼ਾ 'ਚ ਹਾਂ। ਚਿੰਤਾ ਜ਼ਿਆਦਾਤਰ ਜਿਹੜਾ ਬੰਦੇ ਇਕੱਲੇ ਰਹਿੰਦੇ ਨੇ, ਜਿਹੜੇ ਜਿਨ੍ਹਾਂ ਦੀ ਲਾਈਫ ਦੇ ਵਿੱਚ ਮੈਰਿਜ ਨਹੀਂ ਹੁੰਦੀ, ਉਹ ਬੰਦਾ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਵਾ। ਡਿਪਰੈਸ਼ਨ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਬਿਮਾਰੀ ਦਾ ਕਾਰਨ ਚਿੰਤਾ ਹੀ ਆ, ਕਿਉਂਕਿ ਚਿੰਤਾ ਉਸ ਬੰਦੇ ਨੂੰ ਹਰੇਕ ਤਰ੍ਹਾਂ ਦੀ ਲੱਗੀ ਰਹਿੰਦੀ ਹੈ ਕਿ ਮੈਂ ਮੇਰੀ ਲਾਈਫ ਦੇ ਵਿੱਚ ਕੀ ਬਣੂਗਾ, ਕਿਵੇਂ ਹੋਊਗਾ, ਕਿਉਂਕਿ ਉਹ ਬੰਦਾ ਕੁਝ ਪ੍ਰੈਕਟੀਕਲ ਕਰ ਨਹੀਂ ਪਾ ਰਿਹਾ ਹੁੰਦਾ, ਕੁਝ ਬੰਦਾ ਸੋਚ ਨਹੀਂ ਪਾ ਰਿਹਾ ਹੁੰਦਾ। ਲਾਈਫ ਦੇ ਵਿੱਚ ਜਦੋਂ ਬੰਦੇ ਦੀ ਮੈਰਿਜ ਲਾਈਫ ਮੈਰਿਡ ਲਾਈਫ ਆ, ਜੇ ਤੁਸੀਂ ਨਾ ਅਨਮੈਰਿਡ ਜਿਹੜੇ ਇਕੱਲੇ ਰਹਿੰਦੇ ਨੇ ਬੰਦੇ ਜਾਂ ਜਿਹੜੇ ਮੈਰਿਡ ਰਹਿੰਦੇ ਨੇ, ਉਹਨਾਂ ਨੂੰ ਦੋਨਾਂ ਨੂੰ ਜੇ ਆਪਾਂ ਕੰਪੇਅਰ ਕਰੀਏ ਤਾਂ ਜਿਹੜੇ ਇਕੱਲੇ ਰਹਿੰਦੇ ਨੇ ਬੰਦੇ, ਉਹਨਾਂ ਨੂੰ ਜ਼ਿਆਦਾ ਚਿੰਤਾ ਹੁੰਦੀ ਆ, ਜ਼ਿਆਦਾ ਉਹਨਾਂ ਦੇ ਪਰੇਸ਼ਾਨੀਆਂ ਹੁੰਦੀਆਂ ਨੇ। ਜਿਹੜੇ ਬੰਦੇ ਦੋ ਨੇ ਲਾਈਫ ਦੇ ਵਿੱਚ, ਹਸਬੈਂਡ ਵਾਈਫ ਆਪਦੀ ਜ਼ਿੰਦਗੀ ਬਤੀਤ ਕਰ ਰਹੇ ਨੇ, ਉਹ ਆਪਣੀ ਚਿੰਤਾ ਦਾ ਵਿਸ਼ਾ ਸ਼ੇਅਰ ਕਰ ਲੈਂਦੇ ਨੇ, ਆਪਸ ਵਿੱਚ ਆਪਸ ਵਿੱਚ ਗੱਲ ਕਰ ਲੈਂਦੇ ਨੇ, ਉਹਨਾਂ ਦਾ ਥੋੜੀ ਚਿੰਤਾ ਉਹਨਾਂ ਦੇ ਮੁਤਾਬਕ ਘਟ ਜਾਂਦੀ ਆ। ਪਰ ਕੁਝ ਕੁਦਰਤ ਨੇ ਇੱਕ ਰੂਲ ਬਣਾਇਆ ਵਾ ਕਿ ਲਾਈਫ ਦੇ ਵਿੱਚ ਹਸਬੈਂਡ ਵਾਈਫ ਦੋਨੇ ਜ਼ਰੂਰੀ ਆ। ਜਾਂ ਕਿਸੇ ਵੀ ਤੁਸੀਂ ਦੇਖਿਆ ਹੋਣਾ ਕਈ ਇਹ ਬਹੁਤ ਵਧੀਆ ਤਰੀਕਾ ਵਾ, ਕਈ ਲੋਕ ਨਾ ਜਾਨਵਰਾਂ ਨੂੰ ਪਾਲ ਲੈਂਦੇ ਨੇ, ਜਿਵੇਂ ਕਿਸੇ ਨੇ ਕੁੱਤਾ ਪਾਲ ਲਿਆ, ਕਿਸੇ ਨੇ ਘੋੜਾ ਪਾਲ ਲਿਆ, ਜਾਂ ਕੋਈ ਵੀ ਜਾਨਵਰ ਆ, ਆਪਣੀ ਅੰਦਰਲੇ ਭਾਵਨਾਵਾਂ ਨੇ ਜਿਹੜੀਆਂ, ਆਪਣਾ ਇਕੱਲਾਪਣ ਆ ਜਿਹੜਾ, ਆਪਣੀ ਚਿੰਤਾ ਨੂੰ ਖਤਮ ਕਰਨ ਦੇ ਲਈ ਕਈ ਲੋਕ ਮੈਂ ਦਰਖਤਾਂ ਦੇ ਨਾਲ ਗੱਲਾਂ ਕਰਦੇ ਸੁਣੇ ਨੇ। ਵਾਕਈ ਉਹ ਗੱਲਾਂ ਦਰਖਤਾਂ ਦੇ ਨਾਲ ਹੋ ਜਾਂਦੀਆਂ ਨੇ, ਵਾਕਈ ਉਸ ਜਾਨਵਰਾਂ ਦੇ ਨਾਲ ਗੱਲਾਂ ਹੋ ਜਾਂਦੀਆਂ ਨੇ, ਵਾਕਈ ਉਸ ਉਹ ਚੀਜ਼ਾਂ ਆਪਣੀ ਫੀਲਿੰਗਸ ਨੂੰ ਮਹਿਸੂਸ ਕਰਦੇ ਨੇ। ਕਿਉਂਕਿ ਇਹ ਕੱਲ ਆਪਾਂ ਉਹ ਸਿੱਧੀ ਜਿਵੇਂ ਬੋਲ ਕੇ ਦੱਸਾਂ ਗੱਲ, ਇਹ ਸਮ ਸਮਝਾਈ ਨਹੀਂ ਜਾ ਸਕਦੀ, ਪਰ ਜਿਹੜਾ ਬੰਦਾ ਪ੍ਰੈਕਟੀਕਲ ਕਰ ਰਿਹਾ ਹੁੰਦਾ ਵਾ, ਉਸ ਬੰਦੇ ਨੂੰ ਇਹ ਚੀਜ਼ ਦਾ ਪਤਾ ਹੁੰਦਾ ਮੈਂ ਆਹ ਚੀਜ਼ ਕਰ ਰਿਹਾ, ਉਸ ਚੀਜ਼ ਦੇ ਵਿੱਚ ਉਸ ਬੰਦੇ ਨੂੰ ਸਕੂਨ ਮਿਲ ਰਿਹਾ ਹੁੰਦਾ ਵਾ, ਉਸ ਸਕੂਨ ਦਾ ਕੋਈ ਮੁੱਲ ਨਹੀਂ ਹੈਗਾ। ਪਹਿਲਾਂ ਵੀ ਦੱਸ ਕੇ ਹਟਿਆ ਮੈਂ, ਜਿੰਨੀਆਂ ਵੀ ਅੱਜ ਕੱਲ ਬਿਮਾਰੀਆਂ ਚੱਲੀਆਂ ਨੇ, ਸਭ ਨੂੰ ਵੱਡੀ ਬਿਮਾਰੀ ਦਾ ਕਾਰਨ ਚਿੰਤਾ ਹੀ ਆ। ਇਸ ਚਿੰਤਾ ਤੋਂ ਬਚਣ ਦਾ ਸਭ ਨੂੰ ਵਧੀਆ ਤੇ ਸੌਖਾ ਤਰੀਕਾ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਵਾ, ਗੁਰਬਾਣੀ ਦੇ ਨਾਲ ਜੁੜੋ, ਪਾਠ ਕਰੋ, ਗੁਰੂ ਘਰ ਜਾਓ।
ਸਭ ਨੂੰ ਸੌਖਾ ਤਰੀਕਾ ਵਾ। ਜੋ ਵੀ ਮੈਂ ਤੁਹਾਨੂੰ ਇੱਕ ਚੀਜ਼, ਛੋਟੀ ਜਿਹੀ ਗੱਲ ਤੇ ਹੋਰ ਦੱਸਣ ਦੀ ਕੋਸ਼ਿਸ਼ ਕਰਦਾ। ਮੈਂ ਇੱਕ ਇੱਕ ਮੈਂ ਨਾ ਕਿਸੇ ਇਕੱਠ ਦੇ ਵਿੱਚ ਗਿਆ ਸੀਗਾ, ਚਿੰਤਾ ਵਾਲੀ ਗੱਲ ਹੀ ਆ ਇਹ, ਸੁਣਨ ਵਾਲੀ ਗੱਲ ਆ, ਧਿਆਨ ਨਾਲ ਸੁਣਿਓ। ਉਥੋਂ ਕਿਸੇ ਕੁੜੀ ਦਾ ਰੌਲਾ ਸੀਗਾ, ਉਹ ਕੁੜੀ ਨੂੰ ਉਹਦੇ ਸਹੁਰੇ ਕੁੱਟਦੇ ਮਾਰਦੇ ਸੀਗੇ। ਤੇ ਚਲੋ ਕਿਸੇ ਲੜਾਈ ਪੜਾਈ ਹਰੇਕ ਘਰਾਂ ਦੇ ਵਿੱਚ ਹੁੰਦੀਆਂ ਨੇ, ਆਪਾਂ ਜਿਸ ਪੱਖ ਦੀ ਗੱਲ ਪਹਿਲਾਂ ਸੁਣ ਲਈਏ, ਆਪਾਂ ਨੂੰ ਉਸ ਪੱਖ ਦੀ ਗੱਲ ਸੱਚੀ ਲੱਗਣ ਲੱਗ ਜਾਂਦੀ ਆ, ਸਹੀ ਲੱਗਣ ਲੱਗ ਜਾਂਦੀ ਆ ਕਿ ਇਸ ਪੱਖ ਨੇ ਸਾਨੂੰ ਪਹਿਲਾਂ ਦੱਸਤੀ, ਇਹ ਗੱਲ ਸਹੀ ਆ। ਪਰ ਜਿਹੜੇ ਬੁੱਧੀਜੀਵੀ ਸੁਲਝੇ ਹੋਏ ਇਨਸਾਨ ਹੁੰਦੇ ਨੇ, ਉਹ ਦੋਨੇ ਪੱਖਾਂ ਦੀਆਂ ਗੱਲਾਂ ਸੁਣ ਕੇ ਵਿਸ਼ਵਾਸ ਕਰਦੇ ਹੁੰਦੇ ਆ ਹੁੰਦੇ ਆ। ਜਦੋਂ ਇਹ ਕੁੜੀ ਦੀ ਗੱਲਾਂ ਸੁਣ ਲੀਆਂ, ਕੁੜੀ ਨੂੰ ਇਹ ਗੱਲਾਂ ਕੁੜੀ ਨੂੰ ਦੱਸਦੀਆਂ, ਵੀਰੇ ਤੁਸੀਂ ਉੱਥੇ ਜਾ ਤਾਂ ਰਹੇ ਹੋ ਘਰੇ, ਉੱਥੇ ਜਾਇਓ ਨਾ, ਤੁਹਾਨੂੰ ਉਹ ਕੁੱਟਣਗੇ, ਤੁਹਾਡੇ ਨਾਲ ਲੜਨਗੇ ਉਹ, ਸਾਡੀ ਬੁੜੀ ਬਹੁਤ ਮਾੜੀ ਆ, ਤੁਸੀਂ ਉੱਥੇ ਨਾ ਜਾਓ। ਤੇ ਮੇਰਾ ਦੋਸਤ ਸੀਗਾ ਕੋਈ, ਉਹ ਕਹਿੰਦਾ ਯਾਰ ਆਪਾਂ ਸਾਨੂੰ ਵਾਕਈ ਇਹ ਕੁੜੀ ਸੱਚ ਕਹਿ ਰਹੀ ਆ, ਆਪਾਂ ਆਪਦਾ ਹਥਿਆਰ ਦਾ ਪ੍ਰਬੰਧ ਕਰਕੇ ਲੈ ਕੇ ਚੱਲੀਏ। ਮੇਰੇ ਕੋਲ ਚਲੋ ਹਥਿਆਰ ਉਸ ਹਿਸਾਬ ਨਾਲ ਮੈਂ ਆਪਦੇ ਕੋਲੇ ਰੱਖਦਾ ਹੀ ਸੀਗਾ, ਤੂੰ ਆਪਦਾ ਨਾਲ ਲੈ ਕੇ ਚੱਲੀ। ਮੈਂ ਕਿਹਾ ਯਾਰ ਇਹੋ ਜੀ ਕੋਈ ਵੀ ਚਿੰਤਾ ਵਾਲੀ ਗੱਲ ਨਹੀਂ ਹੈਗੀ, ਕੋਈ ਬੇਫਿਕਰ ਰਹੋ ਤੁਸੀਂ। ਆਪਾਂ ਇੱਕ ਵਾਰੀ ਉਸ ਐਡਾ ਤਾਂ ਨਹੀਂ ਪਾਗਲ ਹੁੰਦਾ ਬੰਦਾ ਜਿਹੜਾ ਜਾਨਸਾਰ ਆਪਣੇ ਆਪਾਂ ਨੂੰ ਮੂੰਹ ਚ ਪਾ ਲੂਗਾ ਜਾਂ ਆਪਣੇ ਸਿੱਧੇ ਹੀ ਅਟੈਕ ਕਰ ਦੂਗਾ। ਕਮ ਸੇ ਕਮ ਗੱਲ ਤਾਂ ਆਪਣੇ ਨਾਲ ਕਰਨਗੇ ਉਹ, ਆਪਾਂ ਇੱਕ ਵਾਰੀ ਉਹਨਾਂ ਦਾ ਪੱਖ ਤਾਂ ਸੁਣ ਲਈਏ ਨਾ। ਇੱਥੇ ਗੱਲ ਕੀ ਹੁੰਦੀ ਹੈ, ਉਸ ਕੁੜੀ ਦੇ ਨਾਲ ਕੁੱਟਮਾਰ ਉਸ ਘਰ ਦੇ ਵਿੱਚ ਹੋਈ ਵੀ ਸੀ, ਉਸ ਚੀਜ਼ ਦੇ ਮਾੜਾ ਵਿਹਾਰ ਹੋ ਰਿਹਾ ਸੀ ਕੁੜੀ ਦੇ ਨਾਲ। ਕੁੜੀ ਨੇ ਇਸ ਚੀਜ਼ ਦੀ ਇੱਕ ਕਲਪਨਾ ਕਰਨੀ ਸ਼ੁਰੂ ਕਰਤੀ ਆਪਦੇ ਦਿਮਾਗ ਦੇ ਵਿੱਚ, ਸਾਡਾ ਪਰਿਵਾਰ ਜੇ ਉੱਥੇ ਜਾਂਦਾ ਵਾ ਇਹਦੇ ਨਾਲ ਵੀ ਇਵੇਂ ਹੋਊਗਾ, ਇਹ ਵੀ ਇਹਨਾਂ ਨਾਲ ਵੀ ਕੁੱਟਮਾਰ ਕਰਨਗੇ ਉਹ। ਇਸ ਚੀਜ਼ ਦੀ ਉਹਨੇ ਚਿੰਤਾ ਖੜੀ ਕਰ ਲਈ ਨਾ ਆਪਦੇ ਆਪ ਨੂੰ। ਇਸ ਚਿੰਤਾ ਦੇ ਵਿੱਚ ਉਹ ਕੁੜੀ ਬਹੁਤ ਜ਼ਿਆਦਾ ਪਰੇਸ਼ਾਨੀ 'ਚ ਵੀ ਦੇਖੀ ਮੈਂ ਉਹ। ਪਰ ਮੈਂ ਕੋਸ਼ਿਸ਼ ਕੀਤੀ ਉਸ ਬੱਚੀ ਨੂੰ ਸਮਝਾਉਣ ਦੀ, ਤੂੰ ਚਿੰਤਾ ਛੱਡ ਦੇ ਬੱਚੇ, ਸਾਨੂੰ ਹੱਥ ਪਾਉਣਾ ਜਾਂ ਸਾਨੂੰ ਕੁਝ ਕਰਨਾ ਇੰਨਾ ਸੌਖਾ ਨਹੀਂ ਹੈਗਾ। ਪਰ ਉਹ ਕੁੜੀ ਇੰਨੀ ਜ਼ਿਆਦਾ ਚਿੰਤਾ ਕਰ ਰਹੀ ਸੀ। ਪਰ ਇਸ ਚੀਜ਼ ਦੀ ਚਿੰਤਾ ਮੈਂ ਇੱਥੇ ਕਹੂੰਗਾ ਕੁੜੀ ਦਾ ਖੁਦ ਦਾ ਹੀ ਕਸੂਰ ਸੀਗਾ ਚਿੰਤਾ ਕਰਨੀ। ਉਹਨੂੰ ਮੈਂ ਦੱਸਿਆ ਹੋਇਆ ਵਾ, ਥੋੜਾ ਜਿਹਾ ਭਰੋਸਾ ਤਾਂ ਕਰ, ਵਿਸ਼ਵਾਸ ਤਾਂ ਕਰ, ਸਾਡੇ ਤੇ ਵਿਸ਼ਵਾਸ ਕਰ। ਕਿਸੇ ਕੋਈ ਵੀ ਕੋਈ ਐਡਾ ਵੱਡਾ ਐਕਸ਼ਨ ਲੈਣਾ ਜਾਂ ਕੋਈ ਕੰਮ ਕਰਨਾ ਸੌਖਾ ਨਹੀਂ ਹੁੰਦਾ। ਵੱਡੀ ਗੱਲ ਚਿੰਤਾ ਸਾਡੀ ਉਦੋਂ ਵੱਡੀ ਬਣਦੀ ਆ ਜਾਂ ਵਿਸ਼ਾ ਬਹੁਤ ਵੱਡੀ ਵਿਸ਼ਾਲ ਹੁੰਦੀ ਆ, ਚਿੰਤਾ ਦੇ ਵਿੱਚ ਆਪਾਂ ਉਦੋਂ ਘਿਰਦੇ ਆ ਜਦੋਂ ਸਾਨੂੰ ਆਪਣੇ ਤੇ ਵਿਸ਼ਵਾਸ ਨਹੀਂ ਹੁੰਦਾ, ਜਦੋਂ ਸਾਨੂੰ ਆਪਣੇ ਤੇ ਕੌਨਫੀਡੈਂਸ ਨਹੀਂ ਹੈਗਾ, ਉਦੋਂ ਹੀ ਚਿੰਤਾ ਦੇ ਵਿੱਚ ਆਪਾਂ ਬੰਦਾ ਹੁੰਦਾ ਵਾ। ਮੇਰੀ ਇਹੀ ਬੇਨਤੀ ਹੈ ਮੇਰੇ ਦੋਸਤਾਂ ਮੂਹਰੇ, ਜੇ ਤੁਸੀਂ ਚਿੰਤਾ ਤੋਂ ਬਚਣਾ ਵਾ, ਫਿਰ ਮੈਂ ਦੱਸਦਾ ਵਾਂ, ਗੁਰਬਾਣੀ ਨਾਲ ਜੁੜੋ, ਬੇਫਿਕਰ ਹੋ ਜਾਓ। ਜੋ ਤੁਹਾਡੇ ਕਿਸਮਤ ਦੇ ਵਿੱਚ ਲਿਖਿਆ ਹੋਇਆ ਵਾ, ਜੋ ਤੁਹਾਡੀ ਕਿਸਮਤ 'ਚ ਹੈਗਾ ਵਾ, ਤੁਹਾਨੂੰ ਮਿਲਣਾ ਹੀ ਮਿਲਣਾ ਵਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕਿਸੇ ਨਾ ਕਿਸੇ ਤਰੀਕੇ ਉਹ ਹੋ ਜਾਣਾ ਵਾ। ਕਰਮ ਜ਼ਰੂਰ ਕਰੋ। ਮੈਂ ਪਿੱਛੇ ਇੱਕ ਵੀਡੀਓ ਪਾਈ ਆ ਜਿਹਦੇ ਵਿੱਚ ਮੈਂ ਦੱਸਿਆ ਵਾ ਪ੍ਰਵਾਸੀ ਆ ਕੇ ਇੱਥੇ ਮਜ਼ਦੂਰ ਆ ਕੇ ਆਪਦੀਆਂ ਲੱਖਾਂ ਰੁਪਈਆਂ ਦੀਆਂ ਪ੍ਰਾਪਰਟੀਆਂ ਬਣਾਈ ਬੈਠੇ ਨੇ ਤੇ ਸਾਡੇ ਵਾਲੇ ਮਿੱਤਰ ਪਿਆਰਿਆਂ ਨੂੰ ਕੰਮ ਨਹੀਂ ਕੋਈ ਮਿਲ ਰਿਹਾ। ਉਹ ਵੀ ਮੇਰੀ ਵੀਡੀਓ ਜ਼ਰੂਰ ਦੇਖਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੋਈ ਵੀ ਵਿਸ਼ੇ ਤੇ ਮੇਰੇ ਨਾਲ ਗੱਲ ਕਰਨੀ ਹੋਵੇ, ਮੈਂ ਆਪਦਾ ਨੰਬਰ ਜ਼ਰੂਰ ਥੱਲੇ ਛੱਡਦਾ ਹੁੰਦਾ ਵਾਂ, ਗੱਲ ਵੀ ਕਰ ਸਕਦੇ ਹੋ। ਧੰਨਵਾਦ ਦੋਸਤੋ।